ਇੱਥੇ ਚਾਰ ਸੌ ਬੱਚਾ ਪੇਪਰ ਦੇਣ ਆਇਆ ਹੈ।
ਜਦੋਂ ਬੱਚਿਆਂ ਨੂੰ ਇਹ ਕਿਤਾਬ ਪੜ੍ਹਨ ਵਾਸਤੇ ਦਿੱਤੀ ਹੈ ਜਾਂਦੀ ਹੈ ਤੇ ਉਹ ਬੱਚੇ ਆਪਣੇ ਘਰਾਂ ਦੇ ਵਿੱਚ ਫਿਰ ਉਹ ਆਪਣੇ ਮਾਪਿਆਂ ਨੂੰ ਇਹ ਕਿਤਾਬ ਸੁਣਾਉਂਦੇ ਆ ਤੇ ਉਹਦੇ ਨਾਲ ਮਾਪੇ ਵੀ ਇਸ ਗੁਰ ਇਤਿਹਾਸ ਦੇ ਨਾਲ, ਸਿੱਖ ਇਤਿਹਾਸ ਦੇ ਨਾਲ ਜੁੜਦੇ ਆ।
ਅਸੀਂ ਬਹੁਤ ਖੁਸ਼ ਹਾਂ ਜਿਹੜਾ ਅੱਜ ਇਹ ਪੇਪਰ ਸਿੱਖੀ ਦਾ ਹੋ ਰਿਹਾ ਹੈ।
ਤੇ ਸਿੱਖ ਧਰਮ ਇੱਕ ਡਿਸਪਲਿਨ ਦੇ ਤਹਿਤ ਹੈ। ਜਿਹੜਾ ਧਰਮ ਹੈ ਉਹ ਬੱਚੇ ਨੂੰ ਚੱਲਣਾ ਫਿਰਨਾ ਸਿਖਾਉਂਦਾ।
ਅੱਜ ਸਾਡੇ ਬੱਚੇ ਆਧੁਨਿਕ ਸਮਾਜ ਕਰਕੇ, ਆਧੁਨਿਕ ਵਿੱਦਿਆ ਕਰਕੇ ਸਾਡੇ ਸਿੱਖ ਧਰਮ ਨਾਲੋਂ ਦੂਰ ਹੋ ਰਹੇ ਆ।
ਅਸੀਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਅਕੈਡਮੀ ਦੇ ਕਿ ਉਹਨਾਂ ਨੇ ਇਹੋ ਜਿਹੇ ਉਪਰਾਲੇ ਕੀਤੇ।
ਬਹੁਤ ਸਾਰੀਆਂ ਚੀਜ਼ਾਂ ਜਿਨ੍ਹਾਂ ਦਾ ਮੈਨੂੰ ਨਹੀਂ ਪਤਾ ਸੀ, ਉਹ ਮੈਨੂੰ ਪੜ੍ਹ ਕੇ ਪਤਾ ਲੱਗ ਗਿਆ।
ਪਹਿਲੇ ਸਥਾਨ ਪ੍ਰਾਪਤ ਕੀਤਾ ਹੈ ਅਤੇ ਮੈਂ ਹੋਰ ਮਿਹਨਤ ਕਰਕੇ ਆਪਣੇ ਮਾਤਾ ਪਿਤਾ ਅਤੇ ਆਪਣੇ ਪਿੰਡ ਦਾ ਨਾਮ ਰੋਸ਼ਨ ਕਰਾਂਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। G H G academy ਕੋਠੇ ਬੱਗੂ ਜਗਰਾਉਂ ਵੱਲੋਂ ਮੇਰੀ ਸਿੱਖੀ ਮੇਰੀ ਪਹਿਚਾਣ ਗੁਰਮਤਿ ਮੁਕਾਬਲਾ ਕਰਾਇਆ ਗਿਆ।
ਦੇਹ ਸ਼ਿਵਾ ਵਰ ਮੋਹਿ ਸ਼ੁਭ ਕਰ ਮਨ ਤੇ ਕਬਹੂ ਨ ਟਰੋ, ਸ਼ੁਭ ਕਰ ਮਨ ਤੇ ਕਬਹੂ ਨ ਟਰੋ।
ਇਹ ਮੁਕਾਬਲਾ ਇੱਕ ਸਤੰਬਰ ਦੋ ਹਜ਼ਾਰ ਚੌਵੀ ਦਿਨ ਐਤਵਾਰ ਮੋਗਾ ਜ਼ਿਲ੍ਹਾ ਦੇ ਨਾਲ ਲੱਗਦੇ ਪਿੰਡ ਸਮਾਧ ਭਾਈ ਕੇ ਕਰਾਇਆ ਗਿਆ।
ਦੇਹ ਸ਼ਿਵਾ ਵਰ ਮੋਹਿ ਸ਼ੁਭ ਕਰ ਮਨ ਤੇ ਕਬਹੂ ਨ ਟਰੋ।
ਜਿਸ ਅਧੀਨ ਰੌਂਤਾ, ਫੂਲੇਵਾਲ ਅਤੇ ਮਾਣੂੰਕੇ ਗਿੱਲ ਪਿੰਡ ਆਉਂਦੇ ਹਨ। ਇਸ ਮੁਕਾਬਲੇ ਵਿੱਚ ਪੰਜ ਸੌ ਦੇ ਕਰੀਬ ਵਿਦਿਆਰਥੀਆਂ ਨੇ ਹਿੱਸਾ ਲਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਪ੍ਰੀਤ ਸਿੰਘ, ਪਿੰਡ ਮਾਣੂਕੇ ਸਰਕਾਰੀ ਪ੍ਰਾਇਮਰੀ ਸਕੂਲ ਚੋਂ ਅਸੀਂ ਇੱਥੇ ਅੱਜ ਬੱਚੇ ਲੈ ਕੇ ਆਏ ਹਾਂ ਜੀ। ਇੱਥੇ ਚਾਰ ਸੌ ਬੱਚਾ ਪੇਪਰ ਦੇਣ ਆਇਆ ਹੈ। ਅਸ- ਅਸੀਂ ਚਾਹੁੰਦੇ ਹਾਂ ਵੀ ਸਾਨੂੰ ਇਹ ਵਧੀਆ ਲੱਗਿਆ, ਇਦਾਂ ਦੇ ਉਪਰਾਲੇ ਹੁੰਦੇ ਰਹਿਣੇ ਚਾਹੀਦੇ ਹਨ ਤਾਂ ਜੋ ਬੱਚੇ ਸਿੱਖੀ ਨਾਲ, ਗੁਰਸਿੱਖੀ ਨਾਲ ਜੁੜੇ ਰਹਿਣ।
ਇਸ ਸਮੇਂ ਗੁਰਦੁਆਰਾ ਪ੍ਰਬੰਧਕ ਕਮੇਟੀ, ਆਈਆਂ ਸੰਗਤਾਂ ਅਤੇ ਮਾਪਿਆਂ ਵੱਲੋਂ ਇਸ ਉਪਰਾਲੇ ਦੀ ਭਰਪੂਰ ਸ਼ਲਾਘਾ ਕੀਤੀ ਗਈ।
G H G academy Baggu ਦੇ ਕੋਠੇ ਜਗਰਾਉਂ ਵੱਲੋਂ ਸਰਦਾਰ ਗੁਰਮੇਲ ਸਿੰਘ ਮੱਲੀ, ਉਹਨਾਂ ਵੱਲੋਂ ਇਹ ਜਿਹੜਾ ਬੱਚਿਆਂ ਦਾ ਉਪਰਾਲਾ ਕੀਤਾ ਗਿਆ ਹੈ, ਬਹੁਤ ਸਾਰੇ ਸਾਰੇ ਵੱਡੇ ਜਿਹੜੇ ਨਾਮ ਸਨਮਾਨ ਬੱਚਿਆਂ ਦੇ ਰੱਖੇ ਗਏ ਆ। ਪਿੰਡਾਂ ਦੇ ਵਿੱਚ ਅਲੱਗ-ਅਲੱਗ ਸੈਂਟਰ ਬਣਾ ਕੇ, ਜਿਵੇਂ ਪਹਿਲਾਂ ਭਾਈ ਪਿੰਡ ਘੋਲੀਆ ਵਿਖੇ ਬੱਚਿਆਂ ਦਾ ਪੇਪਰ ਹੋਇਆ ਧਾਰਮਿਕ, ਸਿੰਘਾਂ ਵਾਲੇ ਵੀ ਇੱਕ ਪੇਪਰ ਹੋਇਆ ਬੱਚਿਆਂ ਦਾ ਅਠਾਰਾਂ ਤਰੀਕ ਦਾ। ਇਸੇ ਤਰ੍ਹਾਂ ਅੱਜ ਜਿਹੜਾ ਇਹ ਇੱਕ ਸਤੰਬਰ ਦਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਤੇ ਜਿਹੜਾ ਅੱਜ ਦਾ ਇਹ ਬੱਚਿਆਂ ਦਾ ਧਾਰਮਿਕ ਪੇਪਰ ਰੱਖਿਆ ਗਿਆ, ਇਹਦੇ ਵਿੱਚ ਬਹੁਤ ਸਾਰੇ ਬੱਚੇ ਨੇ ਜਿਹੜੇ ਇੱਥੇ ਭਾਗ ਲੈਣ ਵਾਸਤੇ ਆਏ ਨੇ। ਇਹਨਾਂ ਬੱਚਿਆਂ ਦੇ ਵਿੱਚ ਅਸੀਂ ਵੀ ਪਿੰਡ ਰੌਂਤੇ ਤੋਂ ਪੰਜਾਹ ਸੱਠ ਬੱਚੇ ਅਸੀਂ ਲੈ ਕੇ ਆਏ ਹਾਂ ਤੇ ਇਹ ਇੱਕ ਬਹੁਤ ਸੋਹਣਾ ਵੱਡਾ ਚੰਗਾ ਉਪਰਾਲਾ ਹੈ, ਜਿਹਦੇ ਨਾਲ ਬੱਚੇ ਤਾਂ ਇਤਿਹਾਸ ਨੂੰ ਪੜ੍ਹਦੇ ਹੀ ਪੜ੍ਹਦੇ ਆ, ਉਹਦੇ ਨਾਲ ਜਦੋਂ ਬੱਚਿਆਂ ਨੂੰ ਇਹ ਕਿਤਾਬ ਪੜ੍ਹਨ ਵਾਸਤੇ ਦਿੱਤੀ ਹੈ ਜਾਂਦੀ ਹੈ ਤੇ ਉਹ ਬੱਚੇ ਆਪਣੇ ਘਰਾਂ ਦੇ ਵਿੱਚ ਫਿਰ ਉਹ ਆਪਣੇ ਮਾਪਿਆਂ ਨੂੰ ਇਹ ਕਿਤਾਬ ਸੁਣਾਉਂਦੇ ਆ ਤੇ ਉਹਦੇ ਨਾਲ ਮਾਪੇ ਵੀ ਇਸ ਗੁਰ ਇਤਿਹਾਸ ਦੇ ਨਾਲ, ਸਿੱਖ ਇਤਿਹਾਸ ਦੇ ਨਾਲ ਜੁੜਦੇ ਆ ਤੇ ਇਹਦੇ ਨਾਲ ਬੱਚਿਆਂ ਦੀ ਸਿੱਖ ਇਤਿਹਾਸ ਦੇ ਵਿੱਚ, ਗੁਰ ਇਤਿਹਾਸ ਦੇ ਵਿੱਚ ਜਾਣਕਾਰੀ ਹੁੰਦੀ ਹੈ। ਇਹਦੇ ਨਾਲ ਨਾਲ ਹੋਰ ਜਨਰਲ ਨੌਲੇਜ ਜਿਹੜੀ ਬੱਚਿਆਂ ਨੂੰ ਪਲੱਸ ਟੂ ਕਰਕੇ ਉਹਨਾਂ ਨੂੰ ਗਾਂਹ ਜਿਹੜੀ ਨੌਲੇਜ ਚਾਹੀਦੀ ਹੈ, ਉਹ ਨੌਲੇਜ ਹੈ ਜਿਹੜੀ ਉਹ ਵੀ ਬੱਚਿਆਂ ਨੂੰ ਬਹੁਤ ਸੋਹਣੀ ਦਿੱਤੀ ਗਈ ਹੈ ਵੀ ਜੱਜ ਬਣਨ ਵਾਸਤੇ ਕੀ ਯੋਗਤਾ ਹੋਣੀ ਚਾਹੀਦੀ ਹੈ, ਉਮਰ ਸੀਮਾ ਕੀ ਹੋਣੀ ਚਾਹੀਦੀ ਹੈ, ਵਕੀਲ ਬਣਨ ਵਾਸਤੇ ਕੀ ਯੋਗਤਾ ਹੋਣੀ ਚਾਹੀਦੀ ਹੈ, ਪਟਵਾਰੀ ਬਣਨ ਵਾਸਤੇ ਕੀ ਯੋਗਤਾ ਹੋਣੀ ਚਾਹੀਦੀ ਹੈ। ਇਹ ਵੀ ਬੱਚਿਆਂ ਨੂੰ ਜਿਹੜੀ ਜਨਰਲ ਨੌਲੇਜ ਬਹੁਤ ਸੋਹਣੀ ਦਿੱਤੀ ਗਈ ਹੈ। ਸੋ ਇਹੋ ਜਿਹੇ ਉਪਰਾਲੇ ਜਿਹੜੇ ਪ੍ਰਬੰਧਕਾਂ ਨੂੰ ਮੈਂ ਕਹਿੰਦਾ ਵੀ ਗੁਰਦੁਆਰਾ ਸਾਹਿਬਾਨ ਦੀਆਂ, ਸਾਡੇ ਪੰਜਾਬ ਦੀਆਂ ਜਿੰਨੀਆਂ ਵੀ ਕਮੇਟੀਆਂ ਨੇ, ਉਹਨਾਂ ਨੂੰ ਇਹ ਉਪਰਾਲੇ ਕਰਨੇ ਕਰਦੇ ਰਹਿਣਾ ਚਾਹੀਦਾ। ਇਹਦੇ ਨਾਲ ਜਿੱਥੇ ਬੱਚੇ ਇਤਿਹਾਸ ਦੇ ਨਾਲ ਜੁੜਦੇ ਨੇ, ਸਿੱਖ ਇਤਿਹਾਸ ਦੇ ਨਾਲ ਜੁੜਦੇ ਨੇ, ਗੁਰ ਇਤਿਹਾਸ ਦੇ ਨਾਲ ਜੁੜਦੇ ਨੇ, ਉੱਥੇ ਬੱਚਿਆਂ ਦੇ ਵਿੱਚ ਜਿਹੜੀ ਸਿੱਖੀ ਹੈ ਉਹ ਪਰਪੱਕ ਹੁੰਦੀ ਹੈ। ਸੋ ਇਹੋ ਜਿਹੇ ਉਪਰਾਲੇ ਹੁੰਦੇ ਰਹਿਣੇ ਚਾਹੀਦੇ ਆ। ਇਹ ਉਪਰਾਲੇ ਸਾਡੇ ਜਿਹੜੇ ਆਗੂ ਲੋਕ ਨੇ, ਸਾਡੇ ਪੰਥ ਦੇ ਵਾਲੀ ਵਾਰਸ ਨੇ, ਉਹਨਾਂ ਵੱਲੋਂ ਇਹ ਉਪਰਾਲੇ ਹੁੰਦੇ ਰਹਿਣਾ ਚਾਹੀਦੇ ਆ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਗੁਰਮੇਲ ਸਿੰਘ ਮੱਲ੍ਹੀ ਜੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਪਿੰਡ ਸਮਾਧ ਭਾਈ ਦੇ ਵਿੱਚ ਭਾਈ ਗੁਰ ਗੁਰਮੇਲ ਸਿੰਘ ਮੱਲ੍ਹੀ ਵੱਲੋਂ, ਸਾਰੇ ਨਗਰ ਵੱਲੋਂ ਗੁਰਮਤਿ ਸਮਾਗਮ ਕਰਾਇਆ ਜਾ ਰਿਹਾ ਹੈ, ਜਿਹਦੇ ਵਿੱਚ ਬੱਚਿਆਂ ਦੇ ਪੇਪਰ ਗੁਰਮਤਿ ਬਾਰੇ ਸਵਾਲ ਪੁੱਛੇ ਜਾਣਗੇ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਤੇ ਸਮਰਪਿਤ ਇਹ ਪ੍ਰੋਗਰਾਮ ਰੱਖਿਆ ਗਿਆ ਹੈ। ਸਾਰੇ ਹੀ ਬੱਚੇ ਬਹੁਤ ਉਤਸ਼ਾਹ ਨਾਲ ਪਹੁੰਚੇ ਹੈ। ਪ੍ਰਬੰਧਕਾਂ ਦਾ ਸੋਹਣਾ ਪ੍ਰਬੰਧ ਹੈ। ਵੀਰ ਵੀ ਚੰਗੇ ਸਵਾਲ ਪੁੱਛ ਕੇ ਆਏ ਹੈ। ਸਾਰਾ ਕੰਮ ਬਹੁਤ ਸੋਹਣਾ ਚੱਲ ਰਿਹਾ ਹੈ। ਅੱਗੇ ਤੋਂ ਵੀ ਇਹੋ ਜਿਹੇ ਉਪਰਾਲੇ ਹੋਣੇ ਚਾਹੀਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ। ਧੰਨ ਗੁਰੂ ਨਾਨਕ। ਅਸੀਂ ਬੀ ਐਸ ਬੀ ਵੱਲੋਂ ਆਏ ਹੋਏ ਹਾਂ ਆਪਣੇ ਬੱਚਿਆਂ ਨੂੰ ਲੈ ਕੇ ਕਿ ਬੱਚੇ ਧਰਮ ਨਾਲ ਜੁੜਨ, ਨਸ਼ਿਆਂ ਤੋਂ ਬਚਣ। ਮਾਲਕ ਇਹਨਾਂ ਤੇ ਕਿਰਪਾ ਕਰੇ, ਸਿਰ ਤੇ ਹੱਥ ਰੱਖੇ। ਅਸੀਂ ਬਹੁਤ ਖੁਸ਼ ਹਾਂ ਜਿਹੜਾ ਅੱਜ ਇਹ ਪੇਪਰ ਸਿੱਖੀ ਦਾ ਹੋ ਰਿਹਾ ਹੈ, ਜਿਹੜੇ ਬੱਚੇ ਸਿੱਖੀ ਵੱਲ ਨੂੰ ਜਾਣ ਨਸ਼ੇ ਛੱਡ ਕੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਹੁਤ ਧੰਨਵਾਦੀ ਹਾਂ G H G academy Jagraon ਵਾਲਿਆਂ ਦੇ ਕਿ ਉਹਨਾਂ ਨੇ ਇਹ ਉਪਰਾਲਾ ਕੀਤਾ। ਇਹੋ ਜਿਹੇ ਉਪਰਾਲੇ ਹੋਣੇ ਚਾਹੀਦੇ, ਬੱਚਿਆਂ ਨੂੰ ਸਿੱਖੀ ਦੇ ਨਾਲ ਜੋੜਨਾ ਚਾਹੀਦਾ। ਇਹ ਬਹੁਤ ਬਹੁਤ ਵਧੀਆ ਉਪਰਾਲਾ ਹੈ, ਬਹੁਤ ਜ਼ਿਆਦਾ ਵਧੀਆ ਉਪਰਾਲਾ ਹੈ। ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖਿਆ ਜਾਵੇ ਤਾਂ ਹੀ ਸਾਡੇ ਸਮਾਜ ਦਾ ਭਲਾ ਹੋ ਸਕਦਾ। ਇਸ ਲਈ ਅਸੀਂ ਬਹੁਤ ਧੰਨਵਾਦੀ ਹਾਂ, ਤਹਿ ਦਿਲੋਂ ਧੰਨਵਾਦੀ ਹਾਂ ਉਹਨਾਂ ਦੇ ਕਿ ਉਹਨਾਂ ਨੇ ਇੱਦਾਂ ਦਾ ਉਪਰਾਲਾ ਕੀਤਾ। ਹੋਰ ਉਪਰਾਲੇ ਹੋਣੇ ਚਾਹੀਦੇ ਜੇ ਬੱਚੇ ਸਿੱਖੀ ਨਾਲ ਜੁੜ ਸਕਣ। ਸਕੂਲਾਂ 'ਚ ਵੱਖ-ਵੱਖ ਥਾਵਾਂ ਤੇ, ਹੋਰ ਥਾਵਾਂ ਤੇ ਵੀ ਅਸੀਂ ਅਪੀਲ ਕਰਦੇ ਹਾਂ ਵੀ ਇਹਨਾਂ ਨੂੰ ਬਹੁਤ ਜ਼ਿਆਦਾ ਵੀ ਇਹਨਾਂ ਨੂੰ ਜ਼ਿਆਦਾ ਬੱਚਿਆਂ ਨੂੰ ਸਿੱਖੀ ਨਾਲ ਆਕਰਸ਼ਿਤ ਕਰਨਾ ਚਾਹੀਦਾ ਤੇ ਮਾਪਿਆਂ ਨੂੰ ਵੀ ਬੇਨਤੀ ਹੈ ਵੀ ਬੱਚਿਆਂ ਨੂੰ ਸਿੱਖੀ ਨਾਲ ਜੋੜਿਆ ਜਾਵੇ।
ਇਹ ਬਹੁਤ ਬਹੁਤ ਅਸੀਂ ਧੰਨਵਾਦੀ ਹਾਂ ਫਿਰ ਤੋਂ ਇਹਨਾਂ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਇਹ ਤੁਹਾਡਾ ਉਪਰਾਲਾ ਬਹੁਤ ਵਧੀਆ ਲੱਗਿਆ GHG ਅਕੈਡਮੀ ਵੱਲੋਂ, ਜਿਹੜਾ ਬੱਚਿਆਂ ਨੂੰ ਗੁਰਮਤਿ ਸਿੱਖਿਆ ਦਾ ਐਗਜ਼ਾਮ ਦਵਾ ਕੇ ਬੱਚਿਆਂ ਨੂੰ ਧਰਮ ਬਾਰੇ ਨੌਲੇਜ ਦਿੱਤੀ ਜਾ ਰਹੀ ਹੈ। ਅੱਜ ਸਾਡੇ ਬੱਚੇ ਆਧੁਨਿਕ ਸਮਾਜ ਕਰਕੇ, ਆਧੁਨਿਕ ਵਿੱਦਿਆ ਕਰਕੇ ਸਾਡੇ ਸਿੱਖ ਧਰਮ ਨਾਲੋਂ ਦੂਰ ਹੋ ਰਹੇ ਆ। ਸਾਡੇ ਬੱਚਿਆਂ ਨੂੰ ਕੋਈ ਸਾਡੇ ਧਰਮ ਬਾਰੇ ਜਾਣਕਾਰੀ ਨਹੀਂ। ਸਾਡੇ ਪੰਜ ਤਖਤ ਕਿਹੜੇ ਆ, ਸਾਡੇ ਗੁਰੂ ਸਾਹਿਬਾਨਾਂ ਦੇ ਨਾਮ ਕੀ ਆ, ਸਾਡੇ ਗੁਰੂ ਸਾਹਿਬਾਨ ਦੇ ਜੀਵਨ ਬਾਰੇ ਬੱਚਿਆਂ ਨੂੰ ਨਹੀਂ ਪਤਾ। ਇਸ ਅਕੈਡਮੀ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹ ਉਪਰਾਲਾ ਕਰਕੇ ਸਾਡੇ ਬੱਚਿਆਂ ਨੂੰ ਸਿੱਖ ਧਰਮ ਬਾਰੇ ਜਾਣਕਾਰੀ ਦਿੱਤੀ ਆ। ਅਸੀਂ ਇਹਨਾਂ ਦੇ ਬਹੁਤ ਰਿਣੀ ਆ। ਅੱਗੇ ਤੋਂ ਵੀ ਇਹ ਇਦਾਂ ਦੇ ਐਗਜ਼ਾਮ ਕਰਵਾਉਂਦੇ ਰਹਿਣ ਤਾਂ ਕਿ ਸਾਡੇ ਬੱਚੇ ਆਪਣੇ ਸਿੱਖ ਇਤਿਹਾਸ ਨਾਲ ਜੁੜੇ ਰਹਿਣ, ਗੁਰਬਾਣੀ ਨਾਲ ਵੱਧ ਤੋਂ ਵੱਧ ਜੁੜ ਕੇ ਆਪਦੇ ਜੀਵਨ ਨੂੰ ਜਿਹੜਾ ਹੈਗਾ ਲਾਹੇਵੰਦ ਬਣਾਉਣ ਤੇ ਨਸ਼ਿਆਂ ਤੋਂ ਦੂਰ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਕੁਲਵਿੰਦਰ ਕੌਰ ਹੈ। ਮੈਂ ਇੱਥੇ ਸਰਕਾਰੀ ਸਕੂਲ ਦੇ ਬੱਚੇ ਲੈ ਕੇ ਆਈ ਹਾਂ। ਇੱਥੇ GHG academy ਵੱਲੋਂ ਬੱਚਿਆਂ ਦੀ ਧਾਰਮਿਕ ਪ੍ਰੀਖਿਆ ਹੋ ਰਹੀ ਹੈ, ਜਿਹੜਾ ਕਿ ਬਹੁਤ ਵਧੀਆ ਉਪਰਾਲਾ ਹੈ। ਇੱਦਾਂ ਦੇ ਉਪਰਾਲੇ ਹੋਣੇ ਚਾਹੀਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। G H G H G academy Jagraon ਕੀ ਤਰਫੋਂ ਇਹ ਇੱਕ ਬਹੁਤ ਵਧੀਆ ਉਪਰਾਲਾ ਹੈ। ਅੱਜ ਕੱਲ੍ਹ ਬੱਚੇ ਸਿੱਖ ਧਰਮ ਨਾਲ ਨਹੀਂ ਜੁੜ ਰਹੇ ਤੇ ਸਿੱਖ ਧਰਮ ਦਾ ਉਹਨਾਂ ਨੂੰ ਪਤਾ ਨਹੀਂ ਹੈ। ਉਹ ਅੰਦਰ ਬੈਠੇ ਜ਼ਿਆਦਾਤਰ ਫੋਨਾਂ 'ਤੇ ਲੱਗੇ ਰਹਿੰਦੇ ਆ ਤੇ ਇਸ ਲਈ ਸਿੱਖੀ ਬਾਰੇ ਜ਼ਿਆਦਾ ਤੋਂ ਜ਼ਿਆਦਾ ਨੌਲੇਜ ਹੋਊਗੀ। ਤੇ ਸਿੱਖ ਧਰਮ ਇੱਕ ਡਿਸਿਪਲਿਨ ਦੇ ਤਹਿਤ ਹੈ। ਜਿਹੜਾ ਧਰਮ ਹੈ ਉਹ ਬੱਚੇ ਨੂੰ ਚੱਲਣਾ ਫਿਰਨਾ ਸਿਖਾਉਂਦਾ। ਇਸ ਲਈ ਬੱਚੇ ਨੂੰ ਇਹ ਇੱਕ ਬਹੁਤ ਹੀ ਵਧੀਆ ਉਪਰਾਲਾ ਹੈ। ਇਹ 'ਤੇ ਜ਼ਿਆਦਾ ਤੋਂ ਜ਼ਿਆਦਾ ਉਪਰਾਲੇ ਹੋਣੇ ਚਾਹੀਦੇ ਆ। ਇਸ ਦੇ ਤਹਿਤ ਬੱਚੇ ਨੂੰ ਇੰਟਰਸਟ ਐਗਜ਼ਾਮ ਦੇਣ ਦੀ ਵੀ ਭਾਵਨਾ ਪੈਦਾ ਹੁੰਦੀ ਹੈ। ਉਸ ਨਾਲ ਬੱਚਾ ਅੱਗੇ ਯੂ ਪੀ ਐਸ ਸੀ ਜਾਂ ਪੀ ਸੀ ਐਸ ਸੀ ਐਗਜ਼ਾਮਾਂ ਦੀ ਤਿਆਰੀ ਲਈ ਵੀ ਥੋੜ੍ਹਾ ਪ੍ਰਿਪੇਅਰ ਹੋ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਸਮੇਂ ਵੱਖ-ਵੱਖ ਸਕੂਲਾਂ ਤੋਂ ਆਏ ਵਿਦਿਆਰਥੀਆਂ ਵੱਲੋਂ ਧਾਰਮਿਕ ਰਚਨਾਵਾਂ ਦੀ ਸਾਂਝ ਪਾਈ ਗਈ।
ਖੇਡਣ ਦੀਆਂ ਉਮਰਾਂ ਸੀ, ਉਮਰਾਂ ਸੀ, ਵੈਰੀਓ ਤਰਸ ਕਿਉਂ ਨਹੀਂ ਕਰਿਆ? ਖੇਡਣ ਦੀਆਂ ਉਮਰਾਂ ਸੀ, ਉਮਰਾਂ ਸੀ, ਵੈਰੀਓ ਤਰਸ ਕਿਉਂ ਨਹੀਂ ਕਰਿਆ? ਖੇਡਣ ਦੀਆਂ ਉਮਰਾਂ ਸੀ, ਉਮਰਾਂ ਸੀ, ਵੈਰੀਓ ਤਰਸ ਕਿਉਂ ਨਹੀਂ ਕਰਿਆ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਰਮ ਸਾਡਾ ਕੋਈ ਬਦਲ ਨਹੀਂ ਸਕਦਾ, ਸੂਬੇ ਨੂੰ ਲਲਕਾਰ ਦੇ। ਬੱਚਿਆਂ ਦੀ ਗੱਲ ਸੁਣ ਕੇ ਸੂਬਾ ਗੁੱਸੇ ਦੇ ਵਿੱਚ ਆਇਆ, ਕੰਧ ਉੱਚੀ ਉਹਨੇ ਆਪਣਾ ਹੁਕਮ ਸੁਣਾਇਆ।
ਅਕੈਡਮੀ ਦੇ ਵਿਦਿਆਰਥੀਆਂ ਵੱਲੋਂ ਕਵਿਸ਼ਰੀ ਵਾਰਾਂ ਗਾਇਨ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ ਗਿਆ।
ਸਾਨੂੰ ਜਾਣੇ ਕੁੱਲ ਲੁਕਾਈ, ਅਸੀਂ ਸੀਸ ਤਲੀ ਤਰ ਚੱਲੀਏ, ਸਾਨੂੰ ਬਖਸ਼ੀ ਗੁਰ ਵਡਿਆਈ। ਅਸੀਂ ਸਦਾ ਰਣਾ ਦੇ ਜੇਤੂ, ਨਹੀਂ ਸਿੱਖਿਆ ਜੰਗ ਚੋਂ ਭੱਜਣਾ, ਜੋ ਸਾਡੀ ਅਣਖ ਵੰਗਾਰੇ ਅਸੀਂ ਨਹੀਂ ਜਿਉਂਦਾ ਛੱਡਣਾ, ਜੋ ਸਾਡੀ ਅਣਖ ਵੰਗਾਰੇ ਅਸੀਂ ਨਹੀਂ ਜਿਉਂਦਾ ਛੱਡਣਾ। ਇੰਦਰਾ ਨੇ ਘੱਲ ਕੇ ਫੌਜਾਂ ਜਦ ਤਖਤ ਅਕਾਲ ਢੁਹਾਇਆ, ਕੀਤੀ ਦਾ ਫਲ ਭਗਤਾਉਣਾ ਯੋਧਿਆਂ ਦੇ ਮਨ ਵਿੱਚ ਆਇਆ। ਸਤਵੰਤ ਬੇਅੰਤ ਸਿੰਘ ਸ਼ੇਰਾ, ਛਾਤੀ ਦਾ ਕੰਡਾ ਕੱਢਣਾ, ਜੋ ਸਾਡੀ ਅਣਖ ਵੰਗਾਰੇ ਅਸੀਂ ਨਹੀਂ ਜਿਉਂਦਾ ਛੱਡਣਾ, ਜੋ ਸਾਡੀ ਅਣਖ ਵੰਗਾਰੇ ਅਸੀਂ ਨਹੀਂ ਜਿਉਂਦਾ ਛੱਡਣਾ। ਜਦੋਂ ਬਾਗ ਜੱਲਿਆਂ ਵਾਲੇ ਨਿਰਦੋਸ਼ਾਂ ਖੂਨ ਵਹਾਇਆ, ਲੰਡਨ ਜਾ ਮੋੜੀ ਭਾਜੀ ਵੈਰੀ ਨੂੰ ਮਾਰ ਮੁਕਾਇਆ। ਊਧਮ ਸਿੰਘ ਉਹਦੇ ਦੱਸਿਆ ਗੋਰੇ ਦੀ ਹਿੱਕ ਵਿੱਚ ਵੱਜਣਾ, ਜੋ ਸਾਡੀ ਅਣਖ ਵੰਗਾਰੇ ਅਸੀਂ ਨਹੀਂ ਜਿਉਂਦਾ ਛੱਡਣਾ, ਜੋ ਸਾਡੀ ਅਣਖ ਵੰਗਾਰੇ ਅਸੀਂ ਨਹੀਂ ਜਿਉਂਦਾ ਛੱਡਣਾ। ਹਰ ਮੰਦਰ ਦੇ ਵਿੱਚ ਰੰਗਣਾ ਸਾਡੀ ਗੈਰਤ ਨੂੰ ਅਜ਼ਮਾਇਆ, ਅਸੀਂ ਬੀਕਾਨੇਰ ਤੋਂ ਚੱਲ ਕੇ ਆ ਸਿਰ ਜ਼ਾਲਮ ਦਾ ਲਾਇਆ। ਦੱਸ ਦਿੱਤਾ ਅਣਖੀ ਸ਼ੇਰਾ ਕਿਵੇਂ ਸਿਰ ਨੇਜੇ ਤੇ ਕੱਢਣਾ, ਜੋ ਸਾਡੀ ਅਣਖ ਵੰਗਾਰੇ ਅਸੀਂ ਨਹੀਂ ਜਿਉਂਦਾ ਛੱਡਣਾ, ਜੋ ਸਾਡੀ ਅਣਖ ਵੰਗਾਰੇ ਅਸੀਂ ਨਹੀਂ ਜਿਉਂਦਾ ਛੱਡਣਾ। ਸਭ ਕੱਢ ਦੇ ਦਿਲੋਂ ਭੁਲੇਖੇ ਇਹ ਅਜ਼ਮਾਈਆਂ ਨੇ ਬਾਹਾਂ, ਅਸੀਂ ਨਹੀਂ ਨਿਆਉਂਦਾ ਰੱਖਦੇ ਮੋੜੀਏ ਪੁੱਛ ਕੇ ਸਿਰ ਨਾਵਾਂ। ਹਿੱਕ ਤਾਣ ਤੁਰਨਗੇ ਮੋਚੀ ਅਸੀਂ ਨਹੀਂ ਦਬਾਇਆ ਦਬਣਾ, ਜੋ ਸਾਡੀ ਅਣਖ ਵੰਗਾਰੇ ਅਸੀਂ ਨਹੀਂ ਜਿਉਂਦਾ ਛੱਡਣਾ। ਜੋ ਸਾਡੀ ਅਣਖ ਵੰਗਾਰੇ ਅਸੀਂ ਨਹੀਂ ਜਿਉਂਦਾ ਛੱਡਣਾ, ਜੋ ਸਾਡੀ ਅਣਖ ਵੰਗਾਰੇ ਅਸੀਂ ਨਹੀਂ ਜਿਉਂਦਾ ਛੱਡਣਾ।
ਇੱਕ ਸਿਲੇਬਸ ਦਿੱਤਾ ਗਿਆ, ਜਿਹੜਾ ਸਿਲੇਬਸ ਤੁਸੀਂ ਪੜ੍ਹ ਕੇ, ਗੁਰਮਤਿ ਦਾ ਪੇਪਰ ਪੜ੍ਹ ਕੇ, ਸਿਲੇਬਸ ਪੜ੍ਹ ਕੇ ਤੁਸੀਂ ਪੇਪਰ ਦਿੱਤਾ। ਉਸ ਪੇਪਰ ਦੇ ਵਿੱਚੋਂ ਜਿਹੜੇ ਬੱਚਿਆਂ ਨੇ ਬਹੁਤ ਵਧੀਆ ਪੜ੍ਹਿਆ, ਵਧੀਆ ਪੜ੍ਹਿਆ, ਪੜ੍ਹ ਕੇ ਆਨਸਰ ਦਿੱਤੇ ਆ, ਸਿੱਖ ਇਤਿਹਾਸ ਬਾਰੇ ਜਾਣਕਾਰੀ ਪ੍ਰਾਪਤ ਕੀਤੀ ਆ, ਉਹ ਬੱਚੇ ਅੱਗੇ ਜਾਣਗੇ, ਸਿਲੈਕਟ ਹੋਣਗੇ।
ਜੇਤੂ ਵਿਦਿਆਰਥੀਆਂ ਨੂੰ ਅਕੈਡਮੀ ਵੱਲੋਂ ਇਨਾਮ ਅਤੇ ਸਰਟੀਫਿਕੇਟ ਦੇ ਕੇ ਸਨਮਾਨਿਤ ਕੀਤਾ ਗਿਆ। ਚਾਲੀ ਦੇ ਕਰੀਬ ਵਿਦਿਆਰਥੀਆਂ ਦੀ ਸਿਲੈਕਸ਼ਨ ਸੈਮੀਫਾਈਨਲ ਰਾਊਂਡ ਲਈ ਕੀਤੀ ਗਈ।
ਦੇਹ ਸ਼ਿਵਾ ਵਰ ਮੋਹਿ ਇਹ, ਸ਼ੁਭ ਕਰ ਮਨ ਤੇ ਕਬਹੂ ਨ ਟਰੋ, ਸ਼ੁਭ ਕਰ ਮਨ ਤੇ ਕਬਹੂ ਨ ਟਰੋ। ਨ ਡਰੋ ਅਰਸ਼ੋਂ ਜਬ ਜਾਏ ਲਰੋ, ਜਬ ਜਾਏ ਲਰੋ। ਨਿਸ਼ਚੈ ਕਰ ਆਪਣੀ ਜੀਤ ਕਰੋ, ਜੀਤ ਕਰੋ। ਨਿਸ਼ਚੈ ਕਰ ਆਪਣੀ ਜੀਤ ਕਰੋ।
ਮੱਲੀ ਭਰਾਵਾਂ ਦੇ ਇਸ ਉਪਰਾਲੇ ਤੋਂ ਵਿਦਿਆਰਥੀ, ਅਧਿਆਪਕ ਅਤੇ ਮਾਪੇ ਤਿੰਨੋਂ ਵਰਗ ਖੁਸ਼ ਹਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜੀ ਐਚ ਜੀ ਅਕੈਡਮੀ ਵੱਲੋਂ ਇੱਕ ਪੇਪਰ ਲਿਆ ਗਿਆ, ਮੇਰੀ ਸਿੱਖੀ ਮੇਰੀ ਪਹਿਚਾਣ। ਇਹਦੇ ਵਿੱਚ ਸਾਨੂੰ ਆਪਣੇ ਸਿੱਖ ਇਤਿਹਾਸ ਬਾਰੇ ਬਹੁਤ ਚੀਜ਼ਾਂ ਜਾਣਨ ਨੂੰ ਮਿਲਦੀਆਂ। ਜਿਵੇਂ ਅੱਜ ਆਪਾਂ ਦੇਖਦੇ ਹਾਂ, ਸਕੂਲ ਵਿੱਚ ਛੋਟੇ-ਛੋਟੇ ਬੱਚਿਆਂ ਨੂੰ ਆਪਣੇ ਸਿੱਖ ਇਤਿਹਾਸ ਬਾਰੇ ਕੁਝ ਨਹੀਂ ਪਤਾ ਹੁੰਦਾ। ਜਿਹੜੇ ਬੱਚਿਆਂ ਨੇ ਇਹ ਪੇਪਰ ਦਿੱਤਾ ਹੈ, ਇਹਨਾਂ ਨੂੰ ਬਹੁਤ ਜਾਣਕਾਰੀ ਮਿਲੀ ਹੈਗੀ ਆਪਣੇ ਸਿੱਖ ਇਤਿਹਾਸ ਬਾਰੇ। ਆਪਣੇ ਲੋਕਾਂ ਨੂੰ, ਅੱਜ ਕੱਲ੍ਹ ਬੱਚਿਆਂ ਨੂੰ ਤੁਸੀਂ ਦੇਖ ਸਕਦੇ ਹੋ, ਜਿਵੇਂ ਦਸਾਂ ਗੁਰੂਆਂ ਦੇ ਨਾਮ ਤੱਕ ਯਾਦ ਨਹੀਂ ਹੁੰਦੇ। ਹੁਣ ਜੇ ਬੱਚੇ ਨੇ ਆਹ ਪੇਪਰ ਦਿੱਤਾ, ਉਹਦੇ ਵਿੱਚ ਥੋੜ੍ਹੀ ਬਹੁਤ ਲਗਨ ਹੋਊਗੀ ਤਾਂ ਉਹਨੇ ਉਹਨੇ ਕੁਛ ਨਾ ਕੁਛ ਯਾਦ ਕੀਤਾ ਹੋਊਗਾ, ਉਹਨੂੰ ਕੁਛ ਨਾ ਕੁਛ ਵਿੱਦਿਆ ਪ੍ਰਾਪਤ ਹੋਊਗੀ। ਇਸ ਲਈ ਸਾਨੂੰ ਸਾਰੇ ਸਕੂਲਾਂ ਵਿੱਚ ਆਪਣਾ ਸਿੱਖ ਇਤਿਹਾਸ ਨੂੰ ਜ਼ਿਆਦਾ ਪ੍ਰਮੋਟ ਕਰਨਾ ਚਾਹੀਦਾ, ਕਿਉਂਕਿ ਅਸੀਂ ਪੰਜਾਬ ਦੇ ਵਸਨੀਕ ਹਾਂ। ਅਤੇ ਅਸੀਂ ਕਲੇਰ ਸਕੂਲ ਦੇ ਬੱਚੇ ਇਹ ਚੀਜ਼ ਦੱਸਣਾ ਚਾਹੁੰਦੇ ਹਾਂ ਕਿ ਸਾਨੂੰ ਇਹ ਪੇਪਰ ਦੇ ਕੇ ਬਹੁਤ ਵਧੀਆ ਲੱਗਿਆ ਅਤੇ ਹੋਰ ਹੋਰ ਤੋਂ ਅੱਗੇ ਤੋਂ ਸਾਨੂੰ ਇਹ ਹੋਰ ਪੇਪਰ ਦੇਣੇ ਚਾਹੀਦੇ ਅਤੇ ਇੱਦਾਂ ਦੇ ਹੋਰ ਪੇਪਰ ਆਉਣੇ ਚਾਹੀਦੇ, ਜਿਹਦੇ ਨਾਲ ਬੱਚਿਆਂ ਨੂੰ ਵਿੱਦਿਆ ਪ੍ਰਾਪਤ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਲਵਜੀਤ ਕੌਰ ਹੈ, ਮੈਂ ਪਿੰਡ ਰੌਂਤਾ ਦੀ ਵਾਸੀ ਹਾਂ। ਅੱਜ ਮੇਰੀ ਸਿਲੈਕਸ਼ਨ ਸੈਮੀਫਾਈਨਲ ਵਿੱਚ ਹੋਈ ਹੈ। ਮੈਂ ਹੋਰ ਮਿਹਨਤ ਕਰਕੇ ਫਾਈਨਲ ਵਿੱਚ ਜਾਵਾਂਗੀ ਅਤੇ ਮੈਂ ਤੁਹਾਡੇ ਨਾਲ ਇਹ ਵਾਅਦਾ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਗੁਰਜਸਪ੍ਰੀਤ ਸਿੰਘ ਹੈ, ਮੈਂ ਰੌਂਤੇ ਦਾ ਵਾਸੀ ਹਾਂ। ਮੈਂ ਮੇਰੀ ਸਿਲੈਕਸ਼ਨ ਸੈਮੀਫਾਈਨਲ ਵਿੱਚ ਹੋ ਗਈ। ਮੈਂ ਹੋਰ ਫਾਈ ਮਿਹਨਤ ਕਰਕੇ ਫਾਈਨਲ 'ਚ ਜਾਊਂਗਾ ਤੇ ਉੱਥੋਂ ਪੋਜੀਸ਼ਨ ਲੈ ਕੇ ਆਪਣੇ ਮੰਮੀ ਡੈਡੀ ਦਾ ਨਾਮ ਰੋਸ਼ਨ ਕਰੂੰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਖਵੀਰ ਸਿੰਘ, ਮੈਂ ਪਿੰਡ ਮਾਣੂੰਕੇ ਗਿੱਲ ਦਾ ਨਿਵਾਸੀ ਹਾਂ। ਮੈਂ ਦੂਜੇ ਭਾਗ ਵਿੱਚ ਪਹਿਲੇ ਸਥਾਨ ਪ੍ਰਾਪਤ ਕੀਤਾ ਹੈ ਅਤੇ ਮੈਂ ਹੋਰ ਮਿਹਨਤ ਕਰਕੇ ਆਪਣੇ ਮਾਤਾ ਪਿਤਾ ਅਤੇ ਆਪਣੇ ਪਿੰਡ ਦਾ ਨਾਮ ਰੌਸ਼ਨ ਕਰਾਂਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਇਕਬਾਲ ਸਿੰਘ ਹੈ, ਮੈਂ ਸਮਾਧ ਭਾਈ ਦਾ ਰਹਿਣ ਵਾਲਾ ਹਾਂ ਅਤੇ ਮੇਰੀ ਸਿਲੈਕਸ਼ਨ ਫਾਈਨਲ ਵਿੱਚ ਹੋ ਗਈ ਹੈ। ਮੈਂ ਆਪ ਨੂੰ ਵਿਸ਼ਵਾਸ ਦਿਲਾਉਂਦਾ ਹਾਂ ਕਿ ਮੈਂ ਪੋਜੀਸ਼ਨ ਲੈ ਕੇ ਆਪਣਾ ਮਾਂ ਪਿਓ ਦਾ ਨਾਂ ਉੱਚਾ ਕਰੂੰਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਲੀਨ ਕੌਰ ਹੈ। ਮੈਂ ਪਿੰਡ ਸਮਾਧ ਭਾਈ ਦੀ ਵਾਸੀ ਹਾਂ। ਮੈਂ ਅੱਜ ਸੈਮੀਫਾਈਨਲ ਦਾ ਪੇਪਰ ਦਿੱਤਾ ਸੀ, ਉਹਦੇ ਵਿੱਚੋਂ ਮੈਂ ਸਿਲੈਕਟ ਹੋਈ ਹਾਂ। ਮੈਂ ਅਗਾਂਹ ਫਾਈਨਲ ਵਿੱਚ ਵੀ ਜਾਵਾਂਗੀ ਅਤੇ ਉਹਦੇ ਵਿੱਚ ਵੀ ਪੁਜੀਸ਼ਨ ਲੈ ਕੇ ਆਪਣੇ ਮਾਪਿਆਂ ਦਾ ਨਾਮ ਰੌਸ਼ਨ ਕਰਾਂਗੀ। ਮੈਨੂੰ ਇਸ ਪੇਪਰ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੈ। ਬਹੁਤ ਸਾਰੀਆਂ ਚੀਜ਼ਾਂ ਜਿਨ੍ਹਾਂ ਦਾ ਮੈਨੂੰ ਨਹੀਂ ਪਤਾ ਸੀ, ਉਹ ਮੈਨੂੰ ਪੜ੍ਹ ਕੇ ਪਤਾ ਲੱਗ ਗਿਆ। ਇਹ ਅਕੈਡਮੀ ਦਾ ਬਹੁਤ ਵਧੀਆ ਉਪਰਾਲਾ ਹੈ। ਅਜਿਹੇ ਉਪਰਾਲੇ ਹੋਣੇ ਚਾਹੀਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਬਲਜੀਤ ਸਿੰਘ ਹੈ।
ਮੈਂ ਪਿੰਡ ਰੌਂਤਾ ਦਾ ਵਾਸੀ ਹਾਂ। ਮੈਂ ਮੇਰੀ ਸਿੱਖੀ ਮੇਰੀ ਪਹਿਚਾਣ ਦਾ ਪੇਪਰ ਦਿੱਤਾ ਸੀ। ਮੈਂ ਇਸ ਵਿੱਚੋਂ ਪਾਸ ਹੋ ਕੇ ਸੈਮੀਫਾਈਨਲ ਦੇ ਮੁਕਾਬਲੇ ਵਿੱਚ ਪਹੁੰਚਿਆ ਹਾਂ। ਮੈਂ ਆਸ ਕਰਦਾ ਹਾਂ ਕਿ ਮੈਂ ਸੈਮੀਫਾਈਨਲ ਦੇ ਮੁਕਾਬਲੇ ਵਿੱਚੋਂ ਪਾਸ ਹੋ ਕੇ ਫਾਈਨਲ ਵਿੱਚ ਜਾਵਾਂਗਾ। ਇਸ ਕਰਕੇ ਮੈਂ ਆਪਣੇ ਮਾਤਾ ਪਿਤਾ ਦਾ ਨਾਮ ਰੋਸ਼ਨ ਕਰਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹਰਨੂਰ ਸਿੰਘ ਹੈ। ਮੈਂ ਪਿੰਡ ਰੌਂਤਾ ਦਾ ਨਿਵਾਸੀ ਹਾਂ। ਅ, ਮੇਰੀ ਸਿੱਖੀ ਮੇਰੀ ਪਹਿਚਾਣ ਦੇ ਪੇਪਰ ਵਿੱਚ ਮੇਰੀ ਸਿਲੈਕਸ਼ਨ ਹੋ ਚੁੱਕੀ ਹੈ। ਮੈਂ ਫਾਈਨਲ ਵਿੱਚ ਜਾ ਫਾਈਨਲ ਪੇਪਰ ਵਿੱਚ ਜਾ ਕੇ ਅ, ਆਪਣੇ ਮਾਤਾ ਪਿਤਾ ਦਾ ਨਾਮ ਰੌਸ਼ਨ ਕਰਾਂਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸੁਖਮਨੀ ਕੌਰ ਹੈ। ਮੈਂ ਪਿੰਡ ਰੌਂਤੇ ਦੀ ਵਾਸੀ ਹਾਂ। ਸੈਮੀ ਫਾਈਨਲ ਵਿੱਚ ਸਿਲੈਕਸ਼ਨ ਹੋ ਗਈ, ਉਸ ਲਈ ਮੈਂ ਤੋਂ ਅਗਾਂਹ ਜਾ ਕੇ ਆਪਣੇ ਮਾਂ ਬਾਪ ਦਾ ਅਤੇ ਮੇਰੇ ਪਿੰਡ ਦਾ ਨਾਮ ਰੋਸ਼ਨ ਕਰਾਂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਕੁਲਵੀਰ ਕੌਰ ਹੈ। ਮੈਂ ਰੌਂਟੇ ਰੌਂਤੇ ਪਿੰਡ ਦੀ ਰਹਿਣ ਵਾਲੀ ਹਾਂ। ਮੈਂ ਅੱਜ ਮੇਰੀ ਸਿੱਖੀ ਮੇਰੀ ਪਹਿਚਾਣ ਦਾ ਐਗਜ਼ਾਮ ਦੇ ਕੇ ਸੈਮੀਫਾਈਨਲ ਦੇ ਵਿੱਚ ਪਹੁੰਚੀ ਹਾਂ। ਮੈਨੂੰ ਉਮੀਦ ਹੈ ਮੈਂ ਹੋਰ ਵੀ ਅੱਗੇ ਜਾਵਾਂਗੀ ਅਤੇ ਆਪਣੇ ਮਾਪਿਆਂ ਦਾ ਅਤੇ ਆਪਣੇ ਪਿੰਡ ਦਾ ਨਾਮ ਰੌਸ਼ਨ ਕਰਾਂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਨ੍ਹਾਂ ਵਿਦਿਆਰਥੀਆਂ ਦੇ ਦਸਵੀਂ ਵਿੱਚੋਂ ਨੱਬੇ ਪਰਸੈਂਟ ਤੋਂ ਜ਼ਿਆਦਾ ਨੰਬਰ ਹਨ ਅਤੇ ਉਹ ਗਰੀਬੀ ਰੇਖਾ ਤੋਂ ਹੇਠਾਂ ਹਨ, G H G academy ਵੱਲੋਂ ਉਹਨਾਂ ਨੂੰ ਪਲੱਸ ਵਨ ਅਤੇ ਪਲੱਸ ਟੂ ਦੀ ਪੜ੍ਹਾਈ ਬਿਲਕੁਲ ਫ੍ਰੀ ਕਰਾਈ ਜਾਏਗੀ ਅਤੇ ਯੂ ਪੀ ਐਸ ਦੀ ਕੋਚਿੰਗ ਵੀ ਬਿਲਕੁਲ ਫ੍ਰੀ ਦਿੱਤੀ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।